ਨਾਲ ਸੰਬੰਧ ਰੱਖਦੇ ਨੇ, ਲੇਕਿਨ ਜੁਲਾਹਾ ਜਾਤ ਵਿੱਚ ਜਨਮ ਲੈਣ ਬਾਅਦ ਵੀ ਜੇ ਉਹਨਾਂ ਦੀ ਤੁਸੀਂ ਸਿੱਖਿਆ ਨੂੰ ਗ੍ਰਹਿਣ ਕਰ ਲਵੋ ਤੇ ਤੁਹਾਡੇ ਕਈ ਸ਼ੰਕੇ ਜਿਹੜੇ ਨੇ ਉਹ ਦੂਰ ਹੋ ਜਾਣਗੇ। ਉਹ ਸ਼ੰਕੇ ਕਿਹੜੇ ਨੇ? ਭਗਤ ਕਬੀਰ ਕਹਿੰਦੇ ਨੇ ਵੀ ਕਬੀਰ ਮੇਰੀ ਜਾਤ ਕੋ ਸਭ ਕੋ ਹਸਨਹਾਰ, ਕਹਿੰਦੇ ਬਲਿਹਾਰੀ ਇਸ ਜਾਤ ਕੋ ਜਹ ਜਪਿਓ ਸਿਰਜਨਹਾਰ। ਕਹਿੰਦੇ ਫਿਰ ਵੀ ਕਹਿੰਦੇ ਮੈਂ ਕਹਿੰਦਾ ਆਪਣੇ ਆਪ ਨੂੰ ਇੰਨਾ ਮਹਾਰਾਜ ਜੀ ਦਾ ਧੰਨਵਾਦ ਕਰਦਾ ਹਾਂ ਕਿ ਮੈਂ ਇਸ ਜਾਤ ਵਿੱਚ ਜਨਮ ਲੈ ਕੇ ਆਪਣਾ ਜਿਹੜਾ ਜਨਮ ਹੈ ਉਹ ਸਫਲਾ ਕੀਤਾ ਹੈ। ਤੇ ਇਸ ਕੁਲ ਦੇ ਵਿੱਚ ਵੀ ਭਗਤ ਜਿਹੜਾ ਹੈ, ਮੰਨ ਲਓ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਇਹ ਕੁਲ ਵੀ ਭਗਤਾਂ ਵਾਲੀ ਕੁਲ ਬਣ ਗਈ। ਤੇ ਮੈਨੂੰ ਇਸ ਤੋਂ ਵੱਡੀ ਖੁਸ਼ੀ ਕੀ ਮਿਲ ਸਕਦੀ ਹੈ ਕਿ ਮੈਂ ਜਾਤ ਜੁਲਾਹਾ ਦੇ ਵਿੱਚ ਜਨਮ ਲੈ ਕੇ ਪਰਮੇਸ਼ਵਰ ਨੂੰ ਧਿਆਇਆ ਤੇ ਪਰਮੇਸ਼ਵਰ ਦੀ ਪ੍ਰਾਪਤੀ ਕੀਤੀ ਤੇ ਆਪਣਾ ਜੀਵਨ ਵਧੀਆ ਬਣਾ। ਸੋ ਭਾਗਾਂ ਵਾਲਿਓ, ਆਪਾਂ ਸਾਰਿਆਂ ਨੂੰ ਵੀ ਇਹ ਕੋਸ਼ਿਸ਼ ਕਰ ਸਕਦੇ ਹਾਂ, ਯਤਨ ਕਰ ਸਕਦੇ ਹਾਂ ਮਹਾਰਾਜ ਜੀ ਦੇ ਪਿਆਰੇ ਬਣਨ ਲਈ। ਉਹਦੇ ਲਈ ਸਾਨੂੰ ਨਿਸ਼ਕਾਮ ਹੋ ਕੇ ਸੇਵਾ ਕਰਨੀ ਪਵੇਗੀ, ਆਪਣੇ ਲੋਭ ਦੇ ਉੱਤੇ ਕੰਟਰੋਲ ਕਰਨਾ ਪਵੇਗਾ, ਹੰਕਾਰ ਦੇ ਉੱਤੇ, ਮੋਹ ਦੇ ਉੱਤੇ, ਤੇ ਜਿੰਨਾ ਹੋ ਸਕਦਾ ਹੈ ਆਪਣੀ ਰਸਨਾ ਦੇ ਦੁਆਰਾ ਅਸੀਂ ਸੱਚ ਬੋਲਣਾ ਹੈ। ਅਸੀਂ ਚਾਹ ਕੇ ਵੀ ਕਿਸੇ ਦਾ ਬੁਰਾ ਨਹੀਂ ਕਰਨਾ, ਕਿਸੇ ਦਾ ਮਾੜਾ ਨਹੀਂ ਕਰਨਾ। ਅਸੀਂ ਜੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਕੋਈ ਡਿਊਟੀ ਦਿੱਤੀ ਹੈ, ਕੋਈ ਸਾਡਾ ਇਸ ਸੰਸਾਰ ਨੂੰ ਵਧੀਆ ਬਣਾਉਣ ਦੇ ਵਿੱਚ ਜੇ ਸਾਡਾ ਕੋਈ ਯੋਗਦਾਨ ਹੈ, ਤੇ ਉਸ ਨੂੰ ਅਸੀਂ ਬੜੇ ਸੋਹਣੇ ਢੰਗ